ਅੱਜ ਕਾਨਫਰੰਸ ਕੀਤੀ ਹੈ ਤੁਸੀਂ, ਅਹ ਕਿਸ ਅਹ, ਅਹ, ਮੁੱਦੇ ਉੱਤੇ ਜਿਹੜੀ ਆ?
ਮੈਂ ਪਰਮਿੰਦਰ ਸਿੰਘ, ਰਿਟਾਇਰਡ Sdo ਬਿਜਲੀ ਬੋਰਡ। ਪਹਿਲਾਂ ਤਾਂ ਸਾਰੇ ਸਾਥੀਆਂ ਦਾ ਇੱਥੇ ਆਉਣ ਦੇ ਉੱਤੇ ਸਵਾਗਤ ਕਰਦਾ ਔਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜਾ ਅੱਜ ਤੁਹਾਨੂੰ ਬੁਲਾਇਆ ਗਿਆ ਇੱਥੇ, ਉਹ ਇੱਕ ਬਹੁਤ ਵੱਡਾ ਮੁੱਦਾ ਜਾਂ ਕਹੋ ਵੀ ਸਾਡੇ ਸਮਾਜ ਦੇ ਵਿੱਚ ਦਫੇੜ ਪਾਉਣ ਵਾਸਤੇ, ਪਰ ਕੱਲ੍ਹ ਇੱਕ ਅਖੌਤੀ ਲੀਡਰ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਕੋਲ ਖੜ੍ਹ ਕੇ ਜੋ ਹੁੱਲੜਬਾਜ਼ੀ ਕੀਤੀ ਹੈ ਔਰ ਸਾਡੇ ਸਮਾਜ ਨੂੰ ਇੱਕ ਹੋਰ ਸਮਾਜ ਦੇ ਨਾਲ ਲੜਾਉਣ ਦੇ ਲਈ ਡੂੰਘੀ ਸਾਜ਼ਿਸ਼ ਘੜੀ ਹੈ, ਉਹਦੇ ਸੰਬੰਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਔਰ ਅਸੀਂ ਸਮਝਦੇ ਹਾਂ ਇਸ ਗੱਲ ਨੂੰ ਕਿ ਉਹ ਜੋ ਲਫ਼ਜ਼ ਹੈ, ਜੋ ਬਾਬਾ ਸਾਹਿਬ ਦੇ ਸਟੈਚੂ ਦੇ ਸਾਹਮਣੇ ਜਦੋਂ ਉਹਦੀ ਸਹੁੰ ਚੁੱਕਦੇ ਹਾਂ, ਅਸੀਂ ਬਾਬਾ ਸਾਹਿਬ ਦਾ ਨਾਂ ਲੈਂਦੇ ਹਾਂ, ਅਸੀਂ ਸਾਡੇ ਦਿਲਾਂ 'ਚ ਵਸਦਾ, ਔਰ ਇਹੋ ਜਿਹੀ ਘਟੀਆ ਸ਼ਬਦਾਵਲੀਆਂ ਜਾਂ ਉੱਥੇ ਨਾਅਰੇਬਾਜ਼ੀ ਕਰਨੀ ਉਹ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦੀਆਂ। ਔਰ ਉੱਥੇ ਵੇਖਿਆ ਗਿਆ ਕਿ ਇੱਕ ਅਖੌਤੀ ਆਗੂ ਨੇ ਦਲਿਤਾਂ ਨੂੰ ਆਹਵਾਨ ਕੀਤਾ ਕਿ ਤੁਸੀਂ ਜਿਨ੍ਹਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਕਿਸਾਨਾਂ ਦੇ ਨਾਲ ਝਗੜਾ ਕੀਤਾ ਜਾਵੇ, ਉਹਨਾਂ ਨਾਲ ਦੰਗਾ ਫਸਾਦ ਕੀਤਾ ਜਾਵੇ, ਜੋ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਰਹੇ।
ਇਹ ਸਰ, ਅਖੌਤੀ ਆਗੂ ਕੌਣ ਹੈ ਜੀ?
ਅਖੌਤੀ ਆਗੂ ਜੋ ਕਿ ਜਿਵੇਂ ਆਪਾਂ ਸਾਰੇ ਸਮਝਦੇ ਹਾਂ ਜਾਂ ਉਹ ਕਹਿੰਦੇ ਆ ਕਿ ਜਿੰਨਾ ਕੋਈ ਗੰਦ ਨਿਕਲ ਪੈਂਦਾ ਓਨਾ ਹੀ ਉਹਦੇ ਵਿੱਚੋਂ ਇੱਕ ਫੁੱਲ ਖਿੜਦਾ। ਉਹ ਅਣਖਿੜੇ ਫੁੱਲ ਦਾ ਜਿਹੜਾ ਉਹ ਅਖੌਤੀ ਲੀਡਰ ਹੈ, ਜਿਹੜਾ ਵਾਰ-ਵਾਰ ਟਪੂਸੀਆਂ ਮਾਰਦਾ, ਕਦੇ ਕਿਹੜੇ ਕਹਿੰਦੇ ਮੇਰਾ ਯਾਰ ਤਿਤਲੀਆਂ ਵਰਗਾ, ਕਿਤੇ ਐਸ ਫੁੱਲ ਤੇ ਕਦੇ ਉਸ ਫੁੱਲ ਦੇ ਉੱਤੇ। ਔਰ ਜੋ ਉਹਨਾਂ ਨੇ ਸ਼ਬਦਾਵਲੀ ਉੱਥੇ ਵਰਤੀ ਹੈ ਉਹ ਨਹਾਇਤ ਹੀ ਨਿੰਦਣਯੋਗ ਹੈ। ਅਸੀਂ ਉਹਦੀ ਨਿੰਦਾ ਕਰਦੇ ਹਾਂ, ਪੁਰਜੋਰ ਨਿੰਦਾ ਕਰਦੇ ਹਾਂ ਅਤੇ ਸਮਾਜ ਨੂੰ ਆਹਵਾਨ ਕਰਦੇ ਹਾਂ ਕਿ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਆਉਣ ਵਾਲਾ ਨਾ ਹੀ ਅਸੀਂ ਆਵਾਂਗੇ ਤੇ ਨਾ ਹੀ ਅਸੀਂ ਆਉਣਾ।
ਮਡਾਲ ਜੀ, ਕੀ ਕਹਿਣਾ ਚਾਹੋਗੇ ਜੀ?
ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਪਹਿਲਾਂ ਧੰਨਵਾਦ। ਦੇਖੋ, ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਆ ਬਾਬਾ ਸਾਹਿਬ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ, ਪਹਿਲਾਂ ਤਾਂ ਜੇ ਉਹ ਕਹਿੰਦਾ ਮੈਂ ਧਾਰਮਿਕ ਮੈਂ ਧਾਰਮਿਕ ਸਥਾਨਾਂ ਤੇ ਆ ਕੇ ਮੱਥਾ ਟੇਕਣ ਆਇਆ ਸੀ, ਤੇ ਉਹ ਤੂੰ ਇਲੈਕਸ਼ਨਾਂ ਤੋਂ ਪਹਿਲਾਂ ਆਉਂਦਾ। ਅੱਜ ਤੂੰ ਕੈਂਡੀਡੇਟ ਹੈ ਇੱਕ ਨੈਸ਼ਨਲ ਪਾਰਟੀ ਦਾ, ਨੈਸ਼ਨਲ ਪਾਰਟੀ ਦਾ ਕੈਂਡੀਡੇਟ ਆ ਕੇ ਕਵੇ ਵੀ ਮੈਂ ਇੱਥੇ ਧਾਰਮਿਕ ਮੁੱਦਿਆਂ ਤੇ ਆਇਆ ਸੀ ਤੇ ਬਾਬਾ ਸਾਹਿਬ ਅੰਬੇਦਕਰ ਚੌਂਕ ਤੇ ਆ ਕੇ ਮੇਰਾ ਇਹਨਾਂ ਕਿਸਾਨਾਂ ਨੇ ਵਿਰੋਧ ਕੀਤਾ। ਕਿਸਾਨ ਤੇਰਾ ਇਕੱਲੇ ਦਾ ਵਿਰੋਧ ਨਹੀਂ ਕਰ ਰਹੇ, ਕਿਸਾਨ ਬੀਜੇਪੀ ਦੇ ਹਰ ਵਰਕਰ, ਹਰ ਲੀਡਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਇਹਨਾਂ ਕਿਸਾਨਾਂ ਦੇ ਸਾਢੇ ਸੱਤ ਸੌ ਕਿਸਾਨ ਜਿਹੜੇ ਜਿਹੜੇ ਬਲੀ ਚੜੀ ਉਹਨਾਂ ਦੇ ਵੀਰਾਂ ਦੀ। ਦੂਸਰੀ ਗੱਲ, ਜਿਹੜੀ ਕਿੱਡੀ ਵੱਡੀ ਗੱਲ ਇਹ ਲੀਡਰ ਕਹਿ ਗਿਆ ਬੀਜੇਪੀ ਦਾ ਕਿ ਐਸਸੀ ਲੋਕਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਮੂੰਹ ਨਾ ਲਾਇਓ, ਜਾਂ ਉਹ ਕਹਿ ਰਿਹਾ ਵੀ ਇਹਨਾਂ ਦਾ ਤੁਸੀਂ ਵਿਰੋਧ ਕਰੋ। ਦੋ ਭਾਈਚਾਰੇ ਨੂੰ ਲੜਾ ਕੇ ਇਹ ਦੰਗੇ ਕਰਾਉਣ ਦੀ ਇਹਨਾਂ ਦੀ ਬੀਜੇਪੀ ਦੀ ਪਹਿਲਾਂ ਤੋਂ ਸਾਜ਼ਿਸ਼ ਆ। ਸਭ ਤੋਂ ਵੱਡੇ ਵੱਡਾ ਜਿਹੜਾ ਗੱਲ ਕਹਿ ਕੇ ਗਿਆ ਵੀ ਇਹਨਾਂ ਨੂੰ, ਕਿਸਾਨ ਭਾਈਚਾਰੇ ਨੂੰ ਮੈਂ ਕਹਿੰਦਾ ਔਰ ਖਾਸ ਕਰਕੇ ਐਸਸੀ ਭਾਈਚਾਰੇ ਨੂੰ, ਦੋਨਾਂ ਭਾਈਚਾਰੇ ਨੂੰ ਮੈਂ ਕਹਿੰਦਾ, ਜੇ ਅਣਖ ਤੁਹਾਡੇ ਵਿੱਚ ਗੈਰਤ ਗੈਰਤ ਮਾੜੀ ਮੋਟੀ ਹੈਗੀ ਆ ਨਾ, ਤੇ ਇਹਨਾਂ ਨੂੰ ਆਪਣੀਆਂ ਗਲੀਆਂ ਮਹੱਲਿਆਂ ਦੇ ਵਿੱਚ ਵੜਨਾ ਦੂਰ, ਇਹਨਾਂ ਨੂੰ ਗਲੀਆਂ ਵਿੱਚ ਵੀ ਵੜਨਾ।
ਪ੍ਰਧਾਨ ਸਾਹਿਬ, ਜਿਹੜਾ ਐਜੀਟੇਸ਼ਨ ਚੱਲ ਰਿਹਾ ਕਿਸਾਨਾਂ ਵੱਲੋਂ, ਕੀ ਬਸਪਾ ਪੂਰਾ ਪੂਰਨਤਾ ਉਹਦਾ ਕਰ ਰਹੀ ਹੈ ਸਹਿਯੋਗ?
ਬਿਲਕੁਲ ਜੀ, ਅਸੀਂ ਜਦੋਂ ਇਕੱਤੀ ਦਸੰਬਰ ਨੂੰ ਅਸੀਂ ਬਕਾਇਦਾ ਪੂਰਾ ਕਾਫਲਾ ਲੈ ਕੇ ਸ਼ੰਭੂ ਬਾਰਡਰ ਦੇ ਮੋਰਚੇ, ਸਾਡੇ ਪ੍ਰਧਾਨ ਜੀ ਗੜੀ ਸਾਹਿਬ, ਸਾਰੇ ਸਾਥੀਆਂ ਸਮੇਤ ਅਸੀਂ ਜਾ ਕੇ ਉਹਨਾਂ ਸਮਰਥਨ ਕੀਤਾ। ਔਰ ਕਿਸਾਨ ਭਾਈਚਾਰੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ, ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ। ਔਰ ਅਸੀਂ ਪੀਸੀ ਪਿਛਲੀ ਵਾਰੀ ਪੀਡੀਏ ਬਣਾ ਕੇ ਲੜਿਆ, ਜਦੋਂ ਬਲਵਿੰਦਰ ਕੁਮਾਰ ਜੀ ਖੜੇ ਸੀ, ਉਦੋਂ ਵੀ ਕਿਸਾਨਾਂ ਨੇ ਡਟ ਕੇ ਪੂਰਾ ਸਾਡਾ ਸਾਥ ਦਿੱਤਾ। ਔਰ ਇਸ ਵਾਰ ਵੀ ਅਸੀਂ ਚਾਹੁੰਦੇ ਹਾਂ, ਬੀਜੇਪੀ ਪਾਰਟੀ ਦਾ ਮਨੋ ਇਹਨਾਂ ਮਨੋਰਥ ਹੀ ਇਹ ਆ, ਦੰਗੇ ਕਰਾਓ, ਲੜਾਓ ਤੇ ਪਾੜੋ ਤੇ ਰਾਜ ਕਰੋ। ਪਰ ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹ ਸਰਬ ਪਾਰਟੀ, ਬਹੁਜਨ ਸਮਾਜ ਦਾ ਮਤਲਬ ਹੀ ਆ ਕਿ ਅਸੀਂ ਹਰ ਵਰਗ ਨੂੰ ਸਤਿਕਾਰ ਦਿੰਦੇ ਆ, ਹਰ ਵਰਗ ਨੂੰ ਭਾਈਚਾਰਕ ਸਾਂਝ ਬਣਾਉਣ ਦੀ ਗੱਲ ਕਰਦੇ ਆ ਔਰ ਸਾਰਿਆਂ ਦਾ ਸਾਥ ਹੈ ਅੱਗੇ ਅਸੀਂ ਚੱਲਣ ਵਾਲੀ ਪਾਰਟੀ।
Sdo ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਮਾਜ ਨੂੰ?
ਮੈਸੇਜ ਤਾਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਤਾਂ ਉਸ ਅਖੌਤੀ ਲੀਡਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਤਾਂ ਕਿਸੇ ਭਗਵਾਂ ਪਾਰਟੀ ਵਿੱਚ ਉਹ ਹੈ ਦੋ ਮਹੀਨਿਆਂ ਤੋਂ, ਜਦੋਂ ਉਹ ਕਾਂਗਰਸ ਪਾਰਟੀ ਵਿੱਚ ਸੀਗਾ ਤਾਂ ਉਸ ਨੇ ਕਿਹੜੇ ਬਾਬਾ ਸਾਹਿਬ ਦਾ ਕੋਈ ਕਿਤਾਬ ਪੜ੍ਹੀ ਹੈ ਜਾਂ ਉਹਨਾਂ ਦਾ ਕੋਈ ਆਰਟੀਕਲ ਦੇ ਉੱਤੇ ਫੁੱਲ ਚੜਾਏ ਹੋਣ ਤਾਂ ਉਹ ਦੱਸਿਆ ਜਾਵੇ। ਜੇ ਕੋਈ ਕਿਤਾਬ ਪੜ੍ਹੀ ਹੈ, ਕੀ ਪੜ੍ਹਿਆ ਕਿ ਜਿਵੇਂ ਬਾਬਾ ਸਾਹਿਬ ਨੇ ਲਿਖਿਆ ਕਿ ਜਿਹੜਾ ਕਾਂਗਰਸ ਆ ਇੱਕ ਜਲਦਾ ਹੋਇਆ ਘਰ ਆ ਤੇ ਕੋਈ ਵੀ ਜਿਹੜਾ ਦਲਿਤ ਆ ਉਹ ਦੋ ਆਨੇ ਦਾ ਇਹਦਾ ਮੈਂਬਰ ਵੀ ਨਾ ਬਣੇ, ਤਾਂ ਫਿਰ ਇਹ ਮੈਂਬਰ ਕਿੱਦਾਂ ਬਣਿਆ? ਕਿੰਨਾ ਕਿੰਨਾ ਚਿਰ ਇਹ ਉਸ ਦਾ ਮੈਂਬਰ ਕਿਉਂ ਰਿਹਾ? ਔਰ ਅੱਜ ਜੇ ਦੂਜੀ ਪਾਰਟੀ ਭਗਵਾਂ ਪਾਰਟੀ ਚ ਆਏ ਆ ਤਾਂ ਸਾਡਾ ਐਸਸੀ ਸਮਾਜ ਪੁੱਛਣਾ ਚਾਹੁੰਦਾ, ਜਦੋਂ ਐਸਸੀ ਐਟਰੋਸਿਟੀ ਐਕਟ ਦੀ ਸੋਧ ਹੋਣ ਲੱਗੀ ਸੀ ਤਾਂ ਉਦੋਂ ਇਹਨਾਂ ਦੇ ਜਿਹੜੇ ਸਾਰੇ ਲੀਡਰ ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਈਵਨ ਤੱਕ ਕਿ ਪੰਜਾਬ ਦਾ ਜਿਹੜਾ ਪ੍ਰਧਾਨ ਆ ਵਿਜੇ ਸਾਂਪਲਾ, ਉਹ ਪੰਦਰਾਂ ਮਾਰਚ ਨੂੰ ਮੋਦੀ ਸਾਹਿਬ ਦੇ ਟੇਬਲ ਦੇ ਉੱਤੇ ਦਲਿਤਾਂ ਨੂੰ ਸਮਝਾਉਣ ਵਾਸਤੇ ਇਕੱਠੇ ਹੋਏ ਸੀ ਕਿ ਇਹ ਐਟਰੋਸਿਟੀ ਐਕਟ ਤੁਹਾਡੇ ਹੱਕ ਦੇ ਵਿੱਚ ਹੈ, ਔਰ ਜੇ ਸਾਰਾ ਭਾਰਤ ਬੰਦ ਨਾ ਹੁੰਦਾ ਤਾਂ ਇਹ ਸਾਡਾ ਸਮਾਜ ਦਾ ਹਾਲਾਤ ਕੀ ਹੁੰਦਾ। ਅੱਜ ਵੀ ਜੋ ਲੋਕ ਗੁੱਝਵੇਂ ਤੌਰ ਦੇ ਉੱਤੇ ਭਾਰਤ ਦਾ ਜਿਹੜਾ ਸੰਵਿਧਾਨ ਆ ਉਹਨੂੰ ਬਦਲਣਾ ਚਾਹੁੰਦੇ ਆ, ਔਰ ਜੇ ਇਹ ਉਹਦਾ ਪਿੱਠ ਠੋਕਾ ਬਣ ਕੇ, ਹੱਥ ਠੋਕਾ ਬਣ ਕੇ ਆ ਰਿਹਾ, ਮੂਹਰੇ ਆ ਰਿਹਾ, ਤਾਂ ਅਸੀਂ ਇਹਨੂੰ ਵੀ ਸਵਾਲ ਕਰਦੇ ਹਾਂ ਕਿ ਦੱਸ ਮਿੱਤਰਾ, ਹੁਣ ਤੇਰਾ ਜਵਾਬ ਕੀ ਹੈ?
ਪੁੱਛ ਲਓ ਕੋਈ ਸਵਾਲ ਪੁੱਛਣਾ ਹੋਵੇ।
ਇਹ ਕਰਾਂਗੇ।
ਪ੍ਰਧਾਨ ਸਾਹਿਬ, ਕਨਸਟੀਟਿਊਸ਼ਨ ਵਿਰੋਧੀ ਜਿਹੜੀਆਂ ਗਤੀਵਿਧੀਆਂ ਕੇਂਦਰ ਵੱਲੋਂ ਹੋ ਰਹੀਆਂ ਨੇ, ਮਤਲਬ ਸੰਵਿਧਾਨ ਦੇ ਵਿੱਚ ਸੰਸ਼ੋਧਨ ਨੂੰ ਲੈ ਕੇ, ਉਹ ਉਹ ਕਿੱਥੋਂ ਤੱਕ ਜਾਏ?
ਦੇਖੋ, ਅਸੀਂ ਨਹੀਂ ਕਹਿੰਦੇ, ਖੁੱਲ ਕੇ ਆਰਟੀਕਲ ਆਰਟੀਕਲ ਅਖਬਾਰਾਂ ਵਿੱਚ ਲੱਗੇ ਆ। ਇਹਨਾਂ ਦੇ ਮੰਤਰੀਆਂ ਨੇ ਕਹਿਤਾ ਜੇ ਚਾਰ ਸੌ ਪਲੱਸ ਆ ਗਿਆ ਤਾਂ ਅਸੀਂ ਸੰਵਿਧਾਨ ਬਦਲਾਂਗੇ, ਔਰ ਸੰਵਿਧਾਨ ਉਹਨਾਂ ਨੇ ਬਣਾ ਕੇ ਵੀ ਰੱਖਿਆ ਔਰ ਉਹਦੀ ਉਹ ਲੀਕ ਵੀ ਹੋਇਆ, ਲੋਕਾਂ ਨੇ ਦੇਖਿਆ ਵੀ ਹੈ ਨਾ। ਜੇ ਫਿਰ ਵੀ ਪੜ੍ਹੇ ਲਿਖੇ ਲੋਕ ਅੰਧ ਭਗਤ ਬਣ ਕੇ ਇਹ ਕਹਿਣ ਵੀ ਅਸੀਂ ਚਾਰ ਸੌ ਪਾਰ ਦੇਣੀ ਉਹਨਾਂ ਨੂੰ ਵੋਟ, ਤਾਂ ਤੁਹਾਡੇ ਬੱਚਿਆਂ ਦਾ ਭਵਿੱਖ ਖਤਮ ਆ। ਇਹ ਸਮਝ ਲਓ। ਆਪਣੇ ਕੰਧਾਂ ਤੇ, ਬਾਬਾ ਸਾਹਿਬ ਕਹਿੰਦੇ ਆਪਣੇ ਕੰਧਾਂ ਤੇ ਲਿਖ ਲਓ, ਅਸੀਂ ਇਸ ਦੇਸ਼ ਦੇ ਹੁਕਮਰਾਨ ਆ। ਤੇ ਮੈਂ ਕਹਿੰਦਾ ਤੁਸੀਂ ਆਪਣੇ ਕੰਧਾਂ ਤੇ ਲਿਖ ਲਓ, ਆਉਣ ਵਾਲੀਆਂ ਪੀੜ੍ਹੀਆਂ ਗੁਲਾਮ ਆ, ਜੇ ਤੁਸੀਂ ਚਾਰ ਸੌ ਪਾਰ ਵੋਟ ਇਹਨੂੰ ਦੇ ਗਏ।
Thank you ਜੀ।